ਕੀ ਹਾਲ ਆੜੀਓ? ਅੱਜ ਆਪਾਂ ਪਹਿਲਾ ਵਲੌਗ ਪਾਉਣ ਲੱਗੇ ਆ ਤੇ ਕਦੇ ਪਾਇਆ ਨਹੀਂਗਾ, ਬਾਹਲਾ ਕੁਛ ਇਹਦੇ ਬਾਰੇ ਪਤਾ ਨਹੀਂ। ਚਲ ਬਾਕੀ ਕੀ ਆ, ਤੁਸੀਂ ਦੇਖੀ ਚੱਲੋ ਵੀ ਦਿਨ 'ਚ ਸਾਡੇ ਨਾਲ ਕੀ ਕੁਛ ਹੁੰਦਾ। ਤੇ ਹੁਣ ਅਸੀਂ ਨਾ, ਮੇਰੇ ਨਾਲ ਦੋਸਤ ਆ ਆਪਣਾ ਇੱਕੋ ਇੱਕ ਪੱਕਾ ਆੜੀ ਆ ਇਹ ਔਲਖਾ। ਤੇ ਹੁਣ ਅਸੀਂ ਕੁਛ ਲੈਣ ਗਏ ਹੋਏ ਆ ਜਿਹਦੇ ਬਿਨਾਂ ਇੰਜਨ ਨਹੀਂ ਚੱਲਦਾ, ਉਹ ਤੁਸੀਂ ਸਮਝ ਲਿਓ ਕਿਉਂ। ਆਪਣਾ ਕੰਮ ਹੋ ਗਿਆ ਜਿਹੜਾ ਗਏ ਸੀ, ਹੁਣ ਆਪਾਂ ਮਾਨਸਾ ਨੂੰ ਜਾਈ ਜਾਂਦੇ ਆ। ਇਹ ਹੈਗਾ ਗਾ ਮਾਨਸਾ ਪਟਿਆਲਾ ਰੋਡ ਤੇ ਟ੍ਰੈਫਿਕ ਬਹੁਤ ਹੈ ਤੇ ਇਹ ਭੀੜ ਆ ਥੋੜਾ। ਬਠਿੰਡੇ ਵਾਲਾ ਰੋਡ ਜਿਹੜਾ ਮਾਨਸਾ ਤੋਂ ਬਠਿੰਡੇ ਨੂੰ ਜਾਂਦਾ, ਉਹ ਰੋਡ ਥੋੜਾ ਜਿਹਾ ਖੁੱਲਾ ਇਹ ਤੋਂ, ਹਨਾ ਓਏ?
ਹੂੰ।
ਤੇ ਇਹ ਥੋੜਾ ਜਿਹਾ ਭੀੜ ਆ ਗਾ।
ਇਹ ਭੀੜ ਆ ਥੋੜਾ ਜਿਹਾ।
ਥੋੜਾ ਹੀ ਫਰਕ ਬਾਹਲਾ ਨਹੀਂ, ਟ੍ਰੈਫਿਕ ਬਹੁਤ ਹੈ ਤੇ ਇਹ ਪਟਿਆਲੇ ਨੂੰ ਜਾਂਦਾ ਨਾ, ਫਿਰ ਹਾਈਵੇ ਆ ਗਿਆ,
ਹੂੰ। ਇਹ ਹਾਂ, ਟ੍ਰੈਫਿਕ ਵੱਧ ਹੈ ਤੇ ਥੋੜੀ।
ਟ੍ਰੈਫਿਕ ਬਹੁਤ ਆ।
ਅੱਜ ਤਾਂ ਥੋੜੀ ਜ਼ਿਆਦਾ ਵੱਧ ਲੱਗਦੀ ਆ।
ਚੱਲ ਬਸ ਹੁਣ ਅੱਜ ਮੰਡੀ ਹੋਊਗੀ ਤਲਵੰਡੀ ਦੀ, ਜਿਹੜੇ ਟਰੈਕਟਰ ਲਈ ਜਾਂਦੇ ਨੇ ਆ ਤਿੰਨੇ ਤੇ।
ਮੰਡੀ ਕਰਕੇ ਹੀ ਆ।
ਅੱਜ ਗੱਡੀ ਦਾ ਆਪਣਾ ਸਵਿਫਟ ਦਾ ਉਹ ਹੋ ਗਿਆ, ਸੀਐਲ ਲੀਕ ਹੋ ਗਿਆ ਗੇਅਰ ਵਾਲਾ, ਤੇ ਉਹ ਹੁਣ ਖੋਲਾਂਗੇ ਜਾ ਕੇ ਵਰਕਸ਼ਾਪ ਤੇ, ਮਿਸਤਰੀ ਤੋਂ ਕਰਾਵਾਂਗੇ, ਆਪਣਾ ਉਹ ਵੀ ਦੋਸਤ ਆ। ਬਾਕੀ ਦੇਖਦੇ ਆਂ ਗਾਹਾਂ ਕੋਈ ਕੰਮ ਵਾਧਾ ਨਾ ਵਧਿਆ ਹੋਵੇ ਕਿ ਨਹੀਂ, ਤੇ ਹੋਰ ਸੱਪ ਨਿਕਲਿਆ ਹੋਵੇ ਕਿਤੇ।
ਹੂੰ, ਕਿਤੇ ਹੋਰ ਸੱਪ ਨਿਕਲ ਜੇ।
ਤੇ ਬਾਕੀ ਹੁਣ ਦੇਖਾਂਗੇ ਵੀ ਕੀ ਸੱਪ ਨਿਕਲਦਾ। ਤੇ ਬਾਕੀ ਇੰਜਨ ਇਹਦਾ ਸੀਲਡ ਆ ਗੱਡੀ ਦਾ। ਗੱਡੀ ਆਪਣੇ ਜਿਵੇਂ ਦਿਲ ਦੇ ਬਹੁਤ ਨੇੜੇ ਆ ਸਾਡੇ ਦੋਹਾਂ ਦੇ, ਅਸੀਂ ਇਹ 'ਚ ਹੀ ਰਹੇ ਹਾਂ।
ਹੂੰ। ਕਾਲਜ ਟਾਈਮ ਅਸੀਂ ਇਹ 'ਚ ਹੀ ਰਹੇ ਆ।
ਸਾਡਾ ਸਾਡਾ ਦਿਨ ਸਾਰਾ ਮੇਰਾ ਖਿਆਲ ਆ ਗੱਡੀ 'ਚ ਲੰਘਦਾ, ਇੱਧਰ ਵਗ ਗਏ, ਇੱਧਰ ਵਗ ਗਏ। ਹਾਂਜੀ, ਮੈਂ ਕਿਹਾ ਚੱਲ ਵਿਹਲੇ ਫਿਰਦੇ ਹੁਣ, ਇਹਨੂੰ ਆਖਿਆ ਮੈਂ ਬਲੌਗ ਪਾਇਆ ਕਰੀਏ, ਦੁਨੀਆ ਪਾਈ ਜਾਂਦੀ ਆ, ਅਸੀਂ ਵੀ ਪਾ ਕੇ ਦੇਖਦੇ।
ਹੂੰ। ਹੂੰ।
ਬਾਈ ਜਿਹੜਾ ਦੱਸਿਆ ਸੀਗਾ ਕੰਮ ਤਾਂ ਉਹ ਤਾਂ ਤੁਹਾਨੂੰ ਦੱਸੀ ਜਾਂਦੇ ਵੀ ਜਾ ਆਏ। ਹੁਣ ਆਪਾਂ ਵਰਕਸ਼ਾਪ ਤੇ ਜਾਈ ਜਾਂਦੇ ਆ, ਪਰ ਨਾ ਬਾਈ ਕਹਿੰਦਾ ਮਿਸਤਰੀ ਕਹਿੰਦਾ ਵੀ ਸਾਰਾ ਗੇਅਰ ਖੋਲਣਾ ਪਊਗਾ। ਗੇਅਰ ਖੋਲ ਕੇ ਹੁਣ ਐਂ ਦੇਖਦੇ ਆ, ਸੀਲ ਤਾਂ ਚੱਲ ਪਾਉਣਾ ਛੋਟਾ ਕੰਮ ਹੁੰਦਾ, ਗੇਅਰ ਖੋਲ ਕੇ ਐਂ ਪਤਾ ਲੱਗੂਗਾ ਵੀ ਕਲੱਚ ਪਲੇਟਾਂ, ਹਾਂ ਕਲੱਚ ਪਲੇਟ ਨਹੀਂ ਹਨਾ, ਜੇ ਤਾਂ ਘਸੀਆਂ ਹੋਈਆਂ ਯਾਰ ਫਿਰ ਤਾਂ ਪਾਉਣੀ ਪੈਣਗੀਆਂ, ਕਿਉਂ ਰੋਜ਼ ਰੋਜ਼ ਖੁੱਲਦੀ ਨਹੀਂ।
ਪਾ ਦਾਂਗੇ। ਹੂੰ।
ਤੇ ਜੇ ਨਾ ਕੋਈ ਮਿਸਤਰੀ ਨੇ ਕਹਤਾ ਵੀ ਸੈੱਟ ਆ ਤਾਂ ਸੈੱਟ ਆ, ਕਿਉਂਕਿ ਮੈਂ ਤੈਨੂੰ ਪਤਾ ਔਲਖਾ ਯਾਰ ਵੀ ਮੈਂ ਇਹ ਤੇ ਦੇਖ ਲਾ ਆਪਦੀ ਚੀਜ਼ ਨਾਲ ਹੈ, ਮੈਂ ਇੱਕ ਟਾਈਮ ਮੈਂ ਇਹ ਤੇ ਪੈਸਾ ਲਾ ਦਿੰਦਾ, ਠੀਕ ਆ ਨਾ?
ਹੋਰ ਹੀ। ਆਹੋ। ਆਹੋ,
ਇਹ ਆਪ ਨੂੰ ਨੇੜੇ ਆ, ਤੂੰ ਵੀ ਆ, ਤੂੰ ਪੈਸਾ ਲਾ ਦੇਂਗਾ, ਤੇਰੇ ਕੋਲ ਇਹਦੀ ਜੇਬ ਚ ਆ ਬਾਈ ਇਹ ਲਾ ਦੂੰ, ਮੇਰੀ ਜੇਬ ਚ ਆ ਮੈਂ ਲਾ ਦੂੰ।
ਆਪਾਂ ਨੂੰ ਵੀ ਪਿਆਰੀ ਆ। ਹੂੰ।
ਦੁਨੀਆ ਤੇ ਕੋਈ ਹੋਣਾ ਨਹੀਂ ਜਿਹਦਾ ਮਤਲਬ ਐ ਹਿਸਾਬ ਕਿਤਾਬ ਰੱਖਦਾ ਹੋਵੇ ਕੋਈ।
ਆਹੋ, ਸਾਡੇ ਤਾਂ ਬਾਹਲਾ ਉਹ ਆ।
ਸਾਡੇ ਚ 1 ਰੁਪਈਏ ਦਾ ਕੋਈ ਮਤਲਬ ਕੋਈ ਹਿਸਾਬ ਕਿਤਾਬ ਨਹੀਂ, ਕੋਈ ਵੀ ਜਮਾਂ ਹੀ।
ਭਾਈਆਂ ਤੋਂ ਵੀ ਵੱਧ ਆ ਸਾਡੇ।
ਲੱਖਾਂ 2 ਲੱਖ ਇੱਧਰ ਹੋ ਗਿਆ, ਕੋਈ ਚੱਕਰ ਹੀ ਨਹੀਂ ਯਾਰ, ਪਤਾ ਹੀ ਨਹੀਂ, ਬਸ ਕੋਈ ਲੈਣਾ ਨਹੀਂ ਕੁਝ ਦੇਣਾ ਨਹੀਂ ਇੱਕ ਦੂਜੇ ਨੂੰ, ਜਿਹਨੂੰ ਲੋੜ ਆ ਉੱਥੇ ਆ, ਬਸ ਆਹ ਸਿਸਟਮ ਆ ਬਾਈ। ਬਾਕੀ ਤੁਹਾਨੂੰ ਵਰਕਸ਼ਾਪ ਤੇ ਦਿਖਾਉਣੇ ਆ ਜਾ ਕੇ, ਗੇਅਰ ਗੂਰ ਖੋਲਦੇ ਆ ਤੇ ਮਿਲਦੇ ਆ।
ਆ ਗਈ ਵਰਕਸ਼ਾਪ ਇਹਦੀ, ਇੱਥੋਂ ਐਂਟਰੀ ਹੋ ਗਈ। ਇਹ ਮਾਰਕੀਟ ਬਣ ਰਿਹਾ ਬਾਈ, ਅਜੇ ਡਿਵੈਲਪ ਨਹੀਂ ਹੋਇਆ। ਆ ਇੱਧਰ ਨਾਲ ਉਹ ਕੰਧ ਜਿਹੜੀ ਹੁੰਡਾਈ ਵਾਲਿਆਂ ਦੀ ਆ, ਉਧਰਲੀ ਕੰਧ ਹੁੰਡਾਈ ਵਾਲਿਆਂ ਦੀ ਆ, ਆਹ ਏਜੰਸੀ ਦੀ।
ਹਾਂ,
ਤੇ ਆਪਾਂ ਇੱਥੇ ਕੰਮ ਕਰਾਉਣਾ ਬਾਈ, ਉਹ ਫੱਕਰਾਂ ਦੀ ਕੁੱਲੀ 'ਚ। ਇਹ ਨਾ ਸਮਝੋ ਵੀ ਵਰਕਸ਼ਾਪ ਆਏ ਆ ਵੀ ਆਏ ਆ, ਆਪਾਂ ਕੰਮ ਤੱਕ ਮਤਲਬ ਆ।
ਇਹ ਜੱਜ ਨਾ ਕਰਿਓ ਇਹਨੂੰ। ਹਾਂ,
ਮਿਸਤਰੀ ਐਂਡ ਹੈ ਜਮਾ, ਜਿਹਨੂੰ ਕਹਿੰਦੇ ਹੁੰਦੇ ਐਂਡ ਆ।
ਜਮਾ ਉਹ ਬੈਠਾ ਏ ਉਸਤਾਦ ਨੂੰ ਦਿਖਾਉਂਦੇ ਆ।
ਉਹ ਬੈਠਾ ਉਸਤਾਦ ਸਾਡਾ, ਦਿਖਾ ਦੇ ਮਾੜਾ ਜਿਹਾ ਉਸਤਾਦ। ਓਏ ਉਸਤਾਦ ਦਿਖਾ ਦੇ ਬਾਈ
ਆਹ ਦੇਖ ਉਸਤਾਦ, ਆ ਬੈਠੇ ਨੇ ਉਸਤਾਦ।
ਉਹ ਬੈਠਾ ਉਸਤਾਦ, ਜਮੂ ਹੁੰਦਾ ਉਸਤਾਦ ਦਿਖਾ ਦੇ, ਕੋਲੇ ਜਾ ਕੇ ਮਿਲਿਆ ਦੇ।
ਹਾਂ, ਆ ਲੋ ਜੀ ਉਸਤਾਦ।
ਬਸ ਆ ਬੈਠਾ ਉਸਤਾਦ, ਹੱਥ ਖੜਾ ਕਰਦੇ ਉਸਤਾਦ, ਕਰਦੇ ਖੜਾ।
ਆ।
ਕਿਉਂ ਬੇਇੱਜ਼ਤੀ ਕਰਾਈ ਆ ਜਨਤਾ ਮੂਰੇ? ਹੱਥ ਖੜਾ ਕਰਦੇ, ਜਨਤਾ ਮੂਰੇ ਬੇਇੱਜ਼ਤੀ ਕਿਉਂ ਕਰਾਈ ਆ? ਕਰਾਤੀ। ਉਹ ਬਾਈ ਹੱਥ ਖੜਾ ਕਰਦੇ, ਅਸੀਂ ਵਲੌਗ ਬਣਾਈ ਜਾਂਦੇ ਆ। ਤੂੰ ਹੱਥ ਹੀ ਨਹੀਂ ਖੜਾ ਕੀਤਾ, ਮੇਰੀ ਬੇਇੱਜ਼ਤੀ ਕਰਾਤੀ ਯਾਰ। ਤੂੰ ਮੇਰੀ ਬੇਇੱਜ਼ਤੀ ਕਰਾਤੀ, ਹੱਥ ਨਹੀਂ ਖੜਾ ਕੀਤਾ, ਅਸੀਂ ਵਲੌਗ ਬਣਾਈ ਜਾਂਦੇ ਆ YouTube ਤੇ। ਓਏ ਹੁਣ ਵੀ ਬਣੀ ਜਾਂਦਾ। ਹਾਏ ਓਏ ਮੇਰੀ ਬੇਇੱਜ਼ਤੀ ਕਰਾਤੀ ਓਏ ਬਈ, ਆ ਬੰਦੇ ਨੇ ਬੇਇੱਜ਼ਤੀ ਕਰਤੀ। ਉਹ ਜਮਾ ਮੈਂ ਤਾਂ ਜਾਨਾ, ਮੈਂ ਨਹੀਂ ਗੱਡੀ ਲੋਟ ਕਰਾਉਣੀ ਯਾਰ।
ਬੜਾ ਕਹਿੰਦਾ ਮੈਨੂੰ ਦੱਸੋ ਕਹਿੰਦਾ।
ਇੱਕ ਵਾਰੀ ਕਰਾਇਆ।
ਹੂੰ, ਤੇ ਵੀਡੀਓ ਬਣਾਉਣੇ ਆ।
ਅੱਛਾ ਤਾਂ ਊਂ ਬਣਾ ਕੇ ਵਿੱਚ ਲਾ ਦੀ ਤੇ ਨੇੜੇ ਉਹਨਾਂ ਗੇਅਰ ਹੀ ਖੋਲਿਆ ਹੁਣ।
ਲੋ ਵੀ ਮਿੱਤਰ,
ਆ ਵੀ ਮਿੱਤਰੋ, ਆ ਟਾਇਰ ਖੋਲੀ ਜਾਂਦੇ ਆ ਹੁਣ, ਇਦੂ ਬਾਅਦ ਗੇਅਰ ਖੋਲਣਾ। ਮਿਸਤਰੀ ਕਰੀ ਜਾਂਦਾ ਆਪਦੀ ਸੈਟਿੰਗ ਫੈਟਿੰਗ, ਬੈਟਰੀ ਬੂਟਰੀ ਲਾਤੀ ਆ ਯਾਰ, ਫਿਲਟਰ ਦੀ ਬੋਡੀ ਬੂਡੀ ਸਾਰਾ ਕੁਝ ਖੋਲ ਕੇ ਰੱਖਤਾ। ਇੱਕ ਟਾਇਰ ਤਾਂ ਖੋਲ ਵੀ ਦਿੱਤਾ,
ਇੱਧਰਲਾ ਪਰਾਂ ਵਾਲਾ ਟਾਇਰ ਤਾਂ ਖੋਲਤਾ।
ਉਹ ਖੋਲਿਆ ਪਿਆ। ਤੇ
ਆ ਗਏ ਮਿਸਤਰੀ ਸਾਹਿਬ।
ਮਿਸਤਰੀ ਸਾਹਿਬ ਆ ਗਏ। ਮਿਸਤਰੀ ਜੀ ਇਧਰ ਕਰਿਓ ਹੈਲੋ। ਉਦੋਂ ਤਾਂ ਤੁਸੀਂ ਬੇਇੱਜ਼ਤੀ ਕਰਤੀ, ਹੁਣ ਤਾਂ ਐ ਕਰ ਦੋ, ਹੱਥ ਲਾ ਦੋ। ਹਾਂ, ਹੁਣ ਟਾਇਰ ਖੋਲਣ ਲੱਗਦੇ ਆ। ਹੈਂ ਬਾਈ, ਆ ਟਾਇਰ ਖੋਲ ਕੇ ਫਿਰ ਗੇਅਰ ਖੋਲੋਗੇ?
ਹਾਂਜੀ ਹਾਂ, ਪਹਿਲਾਂ ਟਾਇਰ ਲਾਹਾਂਗੇ, ਫਿਰ ਗੇਅਰ ਖੋਲਾਂਗੇ।
ਠੀਕ ਹੈ ਜੀ, ਚਲੋ ਕਰੋ ਕੰਮ ਤੁਸੀਂ। ਬਾਈ ਆਪਾਂ ਆਪਣੇ ਕੈਫੇ ਤੇ ਆਏ ਸੀ, ਆਪਣੇ ਦੋਸਤ ਦਾ ਸੀ ਆਪਣਾ ਆੜੀ ਮਣੀ। ਮਣੀ ਹੈਲੋ, ਇੱਧਰ ਦੇਖ ਬਲੌਗ 'ਚ। ਤੇਰੀ ਐਡ ਕਰਦੇ ਆਂ, ਸਾਡੀ ਐਡ ਕਿਸੇ ਨੇ ਨਹੀਂ ਦੇਖਣੀ, ਉਲਟਾ ਗਾਹਕ ਘਟਣਗੇ। ਸਾਡਾ ਤਾਂ ਪਹਿਲਾ ਵਲੌਗ ਆ। ਤੇ ਹੁਣ ਬਾਈ ਆ ਪਈ ਆਪਣੀ ਕਾਫੀ ਸਪੈਸ਼ਲ ਵਾਲੀ, ਇਹ ਪੀ ਕੇ ਫਿਰ ਆਪਾਂ ਵਰਕਸ਼ਾਪ ਤੇ ਜਾਂਦੇ ਆ। ਉੱਥੇ ਜਾ ਕੇ ਕਾਰ ਦਾ ਸਪੇਅਰ ਪਾਰਟ, ਸੀਲ ਸੂਲ ਸਾਰਾ ਕੁਝ ਚੱਕ ਕੇ ਲਿਆਉਣੇ ਆ। ਹਾਂਜੀ ਦੱਸੋ।
ਜਿਹੜਾ ਬੰਦਾ ਸਾਡੇ ਬਲੌਗ ਨੂੰ ਸ਼ੇਅਰ ਕਰੂਗਾ, ਪੰਜ ਬੰਦਿਆਂ ਨੂੰ ਹੋਰ।
ਕੋਈ ਨਾ, ਮਨੋਕਾਮਨਾ ਪੂਰੀ ਹੋ ਗਈ ਉਹਦੀ।
ਤੂੰ ਕਿੱਥੇ ਖੋਲਣਾ ਦੇਖਦਾ ਲੈ, ਮੈਂ ਤਾਂ ਖੋਲ ਕੇ ਪਰੇ ਮਾਰੇ।
ਲੈ ਹੀ
ਚਲੋ ਸਮਾਨ ਇਕੱਠੇ ਲਿਆਉਂਗੇ ਕਿ ਬਾਰੀ ਬਾਰੀ ਲਿਆਉਂਗੇ? ਬਾਰੀ ਬਾਰੀ ਨੇ ਬੜਾ ਕੋਈ ਦੇਣਾ ਮੈਂ ਨੂੰ।
ਹੁਣ ਤੂੰ ਮੈਥੋਂ ਮੰਗ ਲੈ, ਕਦੇ ਦਿੱਤਾ ਜਵਾਬ ਕਾਸ ਤੋਂ?
ਹਾਂ,
ਹੈ ਦਿੱਤਾ ਕਦੇ?
ਉਹੀ ਤਾਂ ਗੱਲ ਕਹਿੰਦੇ ਹੁਣ। ਹਾਂ,
ਨਹੀਂ ਦਿੱਤੇ, ਆਉਂਦਾ ਹੀ ਨਹੀਂ। ਜੇ ਮਨ ਚ ਵੀ ਇਹ ਵੀ ਜਵਾਬ ਦੇਣਾ ਆਉਂਦਾ ਨਹੀਂ।
ਉਹੀ ਤਾਂ ਕਹਿੰਦਾ ਵੀ
ਬਸ।
ਬਈ ਤੇਰਾ ਵਲੌਗ 'ਚ ਸ਼ੂਟ ਹੋਈ ਜਾਂਦਾ, ਇਹ ਪਾਰਟ ਪਾਵਾਂਗੇ, ਨਾਲ ਨਾਲ ਨਹੀਂ ਪਾਉਂਦੇ, ਪਹਿਲਾਂ ਸ਼ੂਟ ਸ਼ੂਟ ਪਾਵਾਂਗੇ। ਨਟ ਖੋਲਦਾ ਦਿਖਾਉਣੇ ਆ ਤੈਨੂੰ, ਨਟ ਜੇ ਖੋਲੀ ਜਾਂਦਾ, ਉਹ ਵੀਡੀਓ ਨਹੀਂ ਆਉਂਦੀਆਂ ਹੁੰਦੀਆਂ YouTube ਤੇ, ਨਟ ਜੇ ਖੋਲੀ ਜਾਂਦੇ ਹੁੰਦੇ ਹਨਾ, ਉਹ ਚੀਜ਼ ਕਰਦੇ ਆ। ਚੱਲ ਨਾਲ
ਜ਼ੂਮ ਪੈ ਜਾਣਾ।
ਦਿਖਾਉਣੇ ਗੇਅਰ ਕੀ ਚੀਜ਼ ਆਹੀ ਤਾਂ ਨਹੀਂ ਹੈਗਾ ਜੀ ਬਈ, ਆਹੀ ਤਾਂ ਨਹੀਂ ਹੈਗਾ ਇੰਜਨ ਜਾਂ ਕੋਈ। ਇਹ ਕੀ ਹੈਗਾ
ਇਹ ਤਾਂ ਪੈਰ
ਹੈ?
ਪੈਰ ਹੈ, ਤਾਂ ਪੈਰ।
ਅੱਛਾ, ਇੰਜਨ ਦਾ ਪੈਰ ਹੈ ਤਾਂ।
ਇਹ ਤਾਂ 10 ਨੰਬਰ ਚਾਬੀ ਫੜਾ ਤੂੰ।
ਉਹ ਵੀ ਦੋਸਤ, ਕੰਮ ਤਾਂ ਉਹੀ ਹੋ ਗਿਆ ਕਲੱਚ ਪਲੇਟਾਂ ਦਾ। ਆਹ ਦੇਖ ਲਓ, ਕਸੀਆਂ ਨੇ, ਨਵੀਆਂ ਪਾਉਣੀਆਂ ਪੈਣਗੀਆਂ।
ਠੀਕ ਹੈ ਜੀ।
ਇੱਥੇ ਬਾਈ ਮੈਂ ਸਮਾਨ ਲਿਖ ਰਿਹਾ ਗਾ ਜਿਹੜਾ ਗੱਡੀ ਦਾ ਸਪੇਅਰ ਪਾਰਟ ਲਿਆਉਣ ਵਾਲਾ ਗਾ, ਜਿਵੇਂ ਕਲੱਚ ਪਲੇਟਾਂ ਹੋਰ ਹੋ ਗਈਆਂ, ਸੀਲਾਂ ਸੂਲਾਂ ਸਾਰੀਆਂ ਗੇਅਰ ਦੀਆਂ ਜਿਹੜੀਆਂ ਪਾਉਣ ਵਾਲੀ ਸੀ। ਪਾਉਣੀ ਤਾਂ ਇੱਕ ਸੀਲ ਸੀਗੀ ਗੇਅਰ ਦੀ, ਤੇਲ ਜਿਹਾ ਲੀਕ ਹੁੰਦਾ ਸੀਗਾ CL, ਅਤੇ ਪਾਉਣਾ ਇੰਨਾ ਕੁਛ ਪੈ ਗਿਆ। ਚਲੋ ਇਹ ਤਾਂ ਹੁੰਦਾ ਹੀ ਰਹਿੰਦਾ।
ਆਪਾਂ ਕਲੱਚ ਪਲੇਟਾਂ ਦਾ ਪਾਤੀਆਂ ਤੇ ਗੇਅਰ ਚੜਾਉਣੇ ਆ ਹੁਣ।
ਆਪਾਂ ਨੂੰ ਗੱਡੀ ਇਹ ਪਿਆਰੀ ਆ, ਆਪਣੀ ਜ਼ਿੰਦਗੀ ਦੇ ਦਿਲ ਦੇ ਨੇੜੇ ਆ।
ਬਾਜ ਚੈੱਕ ਕਰੋ ਗੱਡੀ ਦੀ ਬਾਈ, ਬਾਜ। ਮਸਟੈਂਗ ਵਾਲੀ ਬਣਾਤੀ ਬਾਜ ਤਾਂ ਹਰਦੀਪ ਨੇ। ਸੌਂ ਗਈ ਹੁਣ ਤਾਂ ਨਾ, ਕਿਉਂ ਮਿਸਤਰੀ, ਸੌਂ ਗਈ ਗੱਡੀ ਜਮਾ? ਓਕੇ ਆ ਕੰਮ।
ਓਕੇ ਜੀ, ਓਕੇ ਜਨਾਬ।